ਆਪ ਕੀ ਆਵਾਜ਼ ਸਮਾਚਾਰ ਆਪ ਤੱਕ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੋਗਾ ਜ਼ਿਲ੍ਹੇ ਦੇ ਪਿੰਡ ਤਖਤੂਪੁਰਾ ਵਿਖੇ ਤਿੰਨ ਗੁਰੂ ਸਾਹਿਬਾਨਾਂ ਦੀ ਪਵਿੱਤਰ ਧਰਤੀ ਤੇ 15 ਜਨਵਰੀ ਨੂੰ ਮੱਕਾ ਸ੍ਰਾਂਤੀ ਦਾ ਮੇਲਾ ਪਰਿਸ਼ਰਦਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ ਇਸ ਮੌਕੇ ਸ਼੍ਰੋਮਣੀ ਕਾਇਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਵਿਸ਼ਾਲ ਕਾਨਫਰੰਸ ਕੀਤੀ ਜਾਵੇਗੀ ਤੇ ਨਾ ਪਾਸਾਇਆਂ ਦੇ ਚਰਨਸ਼ੋਪ ਪ੍ਰਾਪਤ ਧਰਤੀ ਗੁਰਦੁਆਰਾ ਨਾਨਕਸਰ ਤਖਤਪੂਰਾ ਸਾਹਿਬ ਵਿਖੇ ਜੋ ਮਾਗੀ ਮੇਲੇ ਦੀ ਕਾਨਫਰੰਸ ਹੈ ਉਹਦੇ ਸਬੰਧ ਦੇ ਵਿੱਚ ਅੱਜ ਜੋ ਮੀਟਿੰਗ ਰੱਖੀ ਗਈ ਸੀ ਔਰ ਸਾਰੇ ਵਰਕਰਾਂ ਦੀਆਂ ਉਸ ਤੇ ਪਹੁੰਚਣ ਦੇ ਲਈ ਸਰਪ੍ਰਧਾਨ ਸਹਿਬਾਨ ਹਲਕਾ ਅਜਾਲ ਸਹਿਬਾਨ ਸਾਰੇ ਦਿਨ ਰਾਤ ਦੇ ਕਰਕੇ ਬਿੰਦ ਕਰ ਰਹੇ ਨੇ ਉੱਥੇ ਬਹੁਤ ਵੱਡਾ ਜਿਹੜਾ ਇਕੱਠ ਹੋਵੇਗਾ ਔਰ ਉੱਥੇ ਪਾਰਟੀ ਪ੍ਰਧਾਨ ਸਰ ਸੁਖਵੀਰ ਸਿੰਘ ਜੀ ਬਾਦਲ ਔਰ ਉਹਨਾਂ ਦੇ ਨਾਲ ਹੋਰ ਬਹੁਤ ਸਾਰੇ ਸੀਨੀਅਰ ਲੀਡਰਸ਼ਿਪ ਉੱਥੇ ਪਹੁੰਚ ਰਹੀ ਹੈ। ਇਹ ਸਰ ਆਪਾਂ ਜਿੱਥੇ ਜਿਹੜੇ ਉਹ ਉੱਥੇ ਪਹੁੰਚਣ ਦੀ ਲੋਕਨ ਵਾਸਤੇ ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ ਹੈ? ਪ੍ਰਬੰਧ ਜੀ ਜਿੱਥੇ ਵੀ ਕੋਈ ਲੋੜ ਸਮਝੂਗਾ ਸਾਡੇ ਹੁਣੇ ਇਸੇ ਕਰਕੇ ਮੀਟਿੰਗ ਕੀਤੀ ਹੈ ਉਹ ਕੱਲ ਤੱਕ ਸਾਰੀ ਆਦੀ ਡਿਟੇਲ ਦੇ ਦੇਣਗੇ। ਦੇਖ ਕੇ ਇਹਨੂੰ ਬਸ ਦੀ ਰੋੜਾ ਤਾਂ ਉੱਥੇ ਬਸ ਤੇ ਰਹੀਂ ਜਾਣਗੇ ਸਾਰੇ ਇਕੱਠੇ ਹੋ ਕੇ ਔਰ ਸਾਰੇ ਹਲਕਿਆਂ ਦਾ ਇਸੇ ਤਰ੍ਹਾਂ ਡੋਡੀ ਵੱਖਰਾ ਵੱਖਰਾ ਆਉਦਾ ਦਾ ਇਕੱਠ ਜਿਹੜਾ ਉੱਥੇ ਪਹੁੰਚੂਗਾ ਬਹੁਤ ਵੱਡੇ ਇਕੱਠ ਦੇ ਰੂਪ ਦੇ ਵਿੱਚ ਉਹ ਤੋਂ ਨੇੜੇ ਦੇ ਜਿਹੜੇ ਟਰਾਲੀਆਂ ਟਰੈਕਟਰਾਂ ਰਾਹੀਂ ਕਾਰਾ ਰਾਹੀਂ ਸਾਰਿਆਂ ਨੂੰ ਆਟੋ ਡਿ ਜਿਵੇਂ ਵੀ ਕਿਸੇ ਦਾ ਆਪਦੇ ਕਰਦੇ ਹਿਸਾਬ ਦੇ ਨਾਲ ਉਹ ਜਾ ਸਾਧਨ ਭਈਆ ਕਰਕੇ ਉਹ ਜਾਇਆ ਜਾਊਗਾ ਜਿਵੇਂ 2024 ਵਿੱਚ ਇਲੈਕਸ਼ਨ ਆ ਰਹੇ ਕਿਸ ਤਰ੍ਹਾਂ ਲੱਗਦੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਕਿਸ ਤਰ੍ਹਾਂ ਜਿੱਤੇਗੀ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵਧੀਆ ਘਰ ਆ ਜੀ ਕਿਉਂਕਿ ਲੋਕਾਂ ਨੇ ਸਾਰੇ ਪਬਲਿਕ ਨੇ ਇਹ ਦੇਖ ਲਿਆ ਹੈ ਕਿ ਜੇਕਰ ਕੋਈ ਪੰਜਾਬ ਦਾ ਵਿਕਾਸ ਜਾਂ ਪੰਜਾਬ ਨੂੰ ਅੱਗੇ ਲਿਜਾ ਸਕਦਾ ਤਾਂ ਸਿਰਫ ਸ਼੍ਰੋਮਣੀ ਅਕਾਲੀ ਦਲ ਆ ਔਰ ਦੂਜੀਆਂ ਪਾਰਟੀਆਂ ਦੇ ਝੂਠੇ ਲਾ ਰਿਆ ਤਾਂ ਉਹਨਾਂ ਦੇ ਜਿਹੜੇ ਉਹਨਾਂ ਨੇ ਸਭ ਜਬਾਗ ਵਿਖਾਏ ਸੀਗੇ ਉਹ ਸਾਰਿਆਂ ਤੋਂ ਲੋਕੀ ਚੰਗੀ ਤਰ੍ਹਾਂ ਜਾਣੂ ਹੋ ਗਏ ਆ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਜੀ ਮੀਟਿੰਗ ਦੇ ਵਿੱਚ ਸਾਰੇ ਅਹੁਦੇਦਾਰ ਵਿਧਾਨ ਸਭਾ ਹਲਕਾ ਮੋਗੇ ਦੇ ਜ਼ਿਲ੍ਹਾ ਜਥੇਬੰਦੀ ਜ਼ਿਲ੍ਹਾ ਪ੍ਰਧਾਨ ਸਰ ਆਰਮਜੀਤ ਸਿੰਘ ਜੀ ਲੰਡੇ ਕੇ ਸਾਡੇ ਸਰਕਲ ਪ੍ਰਧਾਨ ਸਹਿਬਾਨ ਸਰਦਾਰ ਹਰਤ ਸਿੰਘ ਜੀ ਰੱਤियां ਸ਼੍ਰੋਮਣੀ ਕਮੇਟੀ ਮੈਂਬਰ ਸਾਰੇ ਸੀਨੀਅਰ ਲੀਡਰਸ਼ਿਪ ਸਾਰੇ ਵਰਕਰ ਸਹਿਬਾਨ ਅੱਜ ਇਹ ਮੀਟਿੰਗ ਦੇ ਵਿੱਚ ਇਕੱਠੇ ਸੀ ਸਾਰਿਆਂ ਨੇ ਆਪਸ ਵਿੱਚ ਵਿਚਾਰ ਬਿਮਾਰਸ਼ ਕਰਕੇ ਤਿਆਰ ਕੀਤਾ ਕਿ ਹਰੇਕ ਬੂਥ ਮਗਰ 10 ਬੰਦੇ ਜਿਹੜੇ ਆ ਉਹ ਲਾਏ ਜਾਣਗੇ ਚਾਹੇ ਉਹ ਕਾਰਾਂ ਰਾਹੀਂ ਉੱਥੇ ਪਹੁੰਚਣ ਤਖਤੂਪੁਰਾ ਸਾਹਿਬ ਤੇ ਚਾਹੇ ਬੱਸ ਜਿਵੇਂ ਕੋਈ ਪਿੰਡ ਦੇ ਤਿੰਨ ਚਾਰ ਬੂਥ ਆ ਉੱਥੇ ਬੰਦੇ ਵੱਧ ਹੋ ਜਾਂਦੇ ਤਾਂ ਉੱਥੇ ਬੱਸ ਰਹੀਂ ਚਾਹੇ ਮਿੰਨੀ ਬੱਸ ਚਾਹੇ ਵੱਡੀ ਬੱਸ ਜਿਹੜੀ ਵੀ ਚਾਹੀਦੀ ਉਹ ਲੈ ਕੇ ਆਵਦਾ ਵੱਧ ਤੋਂ ਵੱਧ ਇਕੱਠ ਜਿਹੜਾ ਉਹ ਮਾਗੀ ਦਾ ਜਿਹੜਾ ਮੇਲਾ ਤਕਤੂਪੁਰਾ ਸਾਹਿਬ ਵਿਖੇ 15 ਤਰੀਕ ਨੂੰ ਉੱਥੇ ਜਿਹੜਾ ਕਾਠਾ ਉਹਦੇ ਚ ਹਮ ਹਮਾ ਕੇ ਪਹੁੰਚਣ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਉੱਥੇ ਆ ਰਹੇ ਆ ਉਹ ਸੰਬੋਧਨ ਕਰਨਗੇ ਸਮੂਹ ਸੰਗਤ ਨੂੰ ਜ਼ਿਲ੍ਹੇ ਦੀ ਲੀਡਰਸ਼ਿਪ ਜਿਹੜੀ ਆ ਧਾਰਮਿਕ ਲੀਡਰਸ਼ਿਪ ਉੱਥੇ ਜਿਹੜੀ ਆ ਸਮੂਹ ਸੰਗਤ ਨੂੰ ਜਿਹੜੀ ਸੰਬੋਧਨ ਕਰੂਗਾ ਜੀਵੇਂ ਬਕਸਰ ਦੇ ਵਿੱਚ ਮਾਗੀ ਦੇ ਮੇਲੇ ਤੇ ਕਾਨਫਰੰਸ ਹੁੰਦੀ ਸੀ ਪਰਮਾ ਹੰਗਾਰਾ ਮਿਲਦਾ ਸੀ ਲੱਗਦਾ ਹੈ ਮੋਗਾ ਜਿਲ੍ਹੇ ਦੇ ਵੀ ਇਸ ਤਰ੍ਹਾਂ ਹੰਗਾਰਾ ਮਿਲੇਗਾ ਉਮੀਦ ਆ ਜੀ ਅੱਗੇ ਮਿਲਦਾ ਹੀ ਰਿਹਾ ਤੱਕ ਤੂੰ ਪੁਰੇ ਪਹਿਲਾਂ ਵੀ ਕਾਨਫਰੰਸਾਂ ਹੁੰਦੀਆਂ ਰਹੀਆਂ ਇਸ ਵਾਰ ਵੀ ਪੂਰੀ ਵੱਡੀ ਅਸੀਂ ਕਾਨਫਰੰਸ ਕਰਨ ਦੀ ਪਲਾਨਿੰਗ ਕੀਤੀ ਆ ਸਾਰੇ ਜ਼ਿਲ੍ਹੇ ਦੀ ਜਿਹੜੀ ਜਥੇਬੰਦੀ ਆ ਉਹਨਾਂ ਨੇ ਚਾਰਾ ਵਿਧਾਨ ਸਭਾ ਹਲਕਿਆਂ ਦੇ ਵਿੱਚ ਏਵੇਂ ਜਿਵੇਂ ਅੱਜ ਮੋਗਾ ਵਿਧਾਨ ਸਭਾ ਹਲਕੇ ਦੀ ਮੀਟਿੰਗ ਹੋਈ ਆ ਏਵੇਂ ਚਾਰਾ ਵਿਧਾਨ ਸਭਾ ਹਲਕਿਆਂ ਦੀਆਂ ਮੀਟਿੰਗਾਂ ਹੋ ਕੇ ਇਹ ਸਾਰਾ ਮੈਨੇਜਮੈਂਟ ਦਾ ਜਿਹੜਾ ਪ੍ਰਬੰਧ ਉਦੇ ਬਾਰੇ ਤੇ ਇਕੱਠ ਬਾਰੇ ਵਿਚਾਰ-ਵਿਮਰਚ ਕੀਤੇ ਆ 2024 ਦੇ ਵਿੱਚ ਸ਼ੋਭਨ ਅਕਾਲੀ ਦੇ ਜਿੱਤ ਦੀ ਗੱਲਿਆ ਜਾ ਰਿਹਾ ਹੈ ਕਿਸ ਤਰ੍ਹਾਂ ਦੀ ਜਿੱਤ ਹੋਣਾ ਵਾਹਿਗੁਰੂ ਕਿਰਪਾ ਕਰਨਗੇ ਅਸੀਂ ਤਾਂ ਸਮਝਦੇ ਆ 13 ਦੀਆਂ 13 ਸੀਟਾਂ ਪੰਜਾਬ ਦੀਆਂ ਲੈ ਕੇ ਜਾਵਾਂਗੇ ਲੋਕ ਸਭਾ ਦੀਆਂ